ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ, ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ 'ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।
ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ?
ਸਾਨੂੰ ਉਹ ਗੱਲ ਰੜਕ ਰਹੀ ਹੈ ਜਿਹੜੀ ਉਹ ਗੱਡੀ 'ਚ ਬਹਿੰਦਾ ਬਹਿੰਦਾ ਮੀਡੀਆ ਸਾਹਮਣੇ ਕਰ ਗਿਆ ਕਿ ਦਬਣ ਦਬਾਉਣ ਜੇਲ੍ਹਾਂ ਥਾਣਿਆਂ ਤੋਂ ਮੈਂ ਨਹੀਂ ਡਰਦਾ। ਕਹਿੰਦੇ ਉਹ ਗੱਲ ਰੜਕ ਰਹੀ ਹੈ, ਕਹਿੰਦੇ ਹੁਣ ਅਸੀਂ ਇਹਨੂੰ ਇਹ ਦੱਸਾਂਗੇ ਕਿ ਜੇਲ੍ਹਾਂ ਥਾਣੇ ਹੁੰਦੇ ਕੀ ਨੇ।
ਬਾਈ, ਕਿੰਨੇ ਦਿਨ ਦਾ ਰਿਮਾਂਡ?
ਸਾਨੂੰ ਉਹ ਗੱਲ ਰੜਕ ਰਹੀ ਹੈ ਜਿਹੜੀ ਉਹ ਗੱਡੀ 'ਚ ਬਹਿੰਦਾ ਬਹਿੰਦਾ ਮੀਡੀਆ ਸਾਹਮਣੇ ਕਰ ਗਿਆ ਕਿ ਦਬਣ ਦਬਾਉਣ ਜੇਲ੍ਹਾਂ ਥਾਣਿਆਂ ਤੋਂ ਮੈਂ ਨਹੀਂ ਡਰਦਾ। ਕਹਿੰਦੇ ਉਹ ਗੱਲ ਰੜਕ ਰਹੀ ਹੈ, ਕਹਿੰਦੇ ਹੁਣ ਅਸੀਂ ਇਹਨੂੰ ਇਹ ਦੱਸਾਂਗੇ ਕਿ ਜੇਲ੍ਹਾਂ ਥਾਣੇ ਹੁੰਦੇ ਕੀ ਨੇ।
ਬਾਈ, ਕਿੰਨੇ ਦਿਨ ਦਾ ਰਿਮਾਂਡ?
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਜੀ।
ਤੇ ਮੈਂ ਬ੍ਰਦਰ ਹਾਂ ਜੀ ਉਹਨਾਂ ਦਾ ਜੀ।
ਸਿੱਧੂ ਸਾਹਿਬ ਦੇ ਤੁਸੀਂ ਕੀ ਲੱਗਦੇ? ਅੱਛਾ, ਅਮਨ ਜੀ, ਕੀ ਮਾਮਲਾ ਜਿਹੜਾ ਤਾਜ਼ਾ ਆਇਆ, ਤੁਸੀਂ ਪਟਿਆਲੇ ਪਹੁੰਚੇ ਹੋ, ਕੀ ਅੱਗੇ ਦੀ ਕੀ ਪਤਾ ਲੱਗਿਆ ਤੁਹਾਨੂੰ?
ਅੱਗੇ patiala ਜੀ ਮੈਂ ਪਹੁੰਚਿਆ, ਮੈਨੂੰ ਇੱਥੋਂ ਦੀ ਕੋਈ ਖਾਸ ਇਨਫੋਰਮੇਸ਼ਨ ਨਹੀਂ ਹੈਗੀ। ਸਾਡੇ ਪਿੰਡ ਦੀ ਪੰਚਾਇਤ ਅਤੇ ਮੋਹਤਬਰ ਬੰਦੇ ਪਹਿਲਾਂ patiala ਸਦਰ 'ਚ ਗਏ ਸੀ, ਸਦਰ 'ਚੋਂ ਕਹਿੰਦੇ CI ਲੈ ਗਏ, CI ਗਏ ਉਹ ਕਹਿੰਦੇ ਸਦਰ ਲੈ ਗਏ, ਸਦਰ ਫੇਰ ਆਏ ਉਹ ਕਹਿੰਦੇ ਜੀ ਭੁੰਨਰਹੇੜੀ ਲੈ ਗਏ।
ਹੂੰ ਹੂੰ ਹੂੰ
ਐਂ ਚੱਕਰਾਂ 'ਚ ਪਾਈ ਬੈਠੇ ਆ ਜੀ।
ਹੂੰ
ਅਤੇ ਕੁਛ ਭੁੰਨਰਹੇੜੀ ਚੌਂਕੀ ਗਏ, ਉਹ ਕਹਿੰਦੇ ਜੀ CI ਲੈ ਗਏ ਜੀ। ਐਂ ਚੱਲੀ ਜਾਂਦਾ ਜੀ ਸਾਰਾ ਸਿਸਟਮ।
ਕੀ ਲੱਗਦਾ, ਇੱਕ ਮਹੀਨੇ ਬਾਅਦ ਇੱਕ ਮਾਮਲਾ ਜਿਹੜਾ ਦਰਜ ਹੋਇਆ, ਕੀ ਲੱਗਦਾ ਤੁਹਾਨੂੰ?
ਮਾਮਲਾ ਤਾਂ ਜੀ ਹੁਣ ਤੁਸੀਂ ਵੀ ਸਿਆਣੇ ਹੋ, ਦੇਖਣ ਵਾਲੇ ਸਰੋਤੇ ਵੀ ਸਿਆਣੇ ਨੇ ਕਿ ਇੱਕ ਬੰਦੇ 'ਤੇ FIR ਹੋਈ ਹੋਵੇ, ਪਾਪੂਲਰ ਬੰਦਾ ਹੋਵੇ, FIR ਹੋਈ ਹੋਵੇ, ਸਰਕਾਰ ਦੇ ਖਿਲਾਫ ਬੋਲਦਾ ਹੋਵੇ, ਕਿ ਇੰਨੇ ਟਾਈਮ ਮਾਮਲਾ ਟਿਕ ਜੂ?
ਟਾਈਮਿੰਗ ਹੈ। ਹੂੰ ਹੂੰ ਸਿੱਧਾ ਦੇਖੋ। ਹੂੰ ਹੂੰ ਹੂੰ
ਇੱਕ ਮਹੀਨੇ ਪਹਿਲਾਂ ਦੀ ਦਰਖਾਸਤ, FIR sorry ਆ 20 ਤਰੀਕ ਦੀ ਕੱਟੀ ਹੋਈ ਹੈ, ਦਰਖਾਸਤ ਇੱਕ ਮਹੀਨੇ ਪਹਿਲਾਂ ਦੀ ਹੈ।
ਹੂੰ ਹੂੰ
ਜਿਹੜੇ ਬੰਦੇ ਨੇ ਕਿਸੇ ਨੇ ਪਤਾ ਨਹੀਂ ਦੀਪ ਕਿੱਥੋਂ ਦਾ, ਦੀਪ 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 ਬਾਬਾ ਦੀਪ ਸਿੰਘ ਨਗਰ ਦਾ ਜੀ, ਹਾਂ, ਉਹ ਬੰਦੇ ਦਾ ਨਾਮ ਮੇਰੇ ਨਾਮ ਵੀ ਨਹੀਂ ਦਿਮਾਗ 'ਚ ਹੈਗਾ ਜੀ।
ਦੀਪ ਨਗਰ। ਹਾਂ।
ਮੈਂ FIR ਪੜ੍ਹੀ ਪਰ ਮੈਂ ਭੁੱਲ ਗਿਆ।
ਹੂੰ ਹਾਂ।
ਅਤੇ ਉਹ ਬੰਦੇ ਨੇ ਪਰਚਾ ਕਰਵਾਇਆ ਜਿਹਨੂੰ ਅਸੀਂ ਕਦੇ ਨਾ ਦੇਖਿਆ, ਨਾ ਕਦੇ ਮਿਲੇ, ਨਾ ਕੁਛ ਲੈਣਾ ਦੇਣਾ ਸਾਡਾ ਉਹਦੇ ਨਾਲ ਬੰਦੇ ਨਾਲ।
ਬਾਈ, ਕਿਵੇਂ ਦੇਖਦੇ ਹੋਗੇ ਬਦਲੇ ਦੀ, ਜਿਵੇਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿ ਕਿਵੇਂ ਦੇਖਦੇ ਹੋਗੇ ਤੁਸੀਂ ਸਾਰੇ ਕਾਸੇ ਨੂੰ
ਰਾਜਨੀਤੀ।
ਇਹ ਲੱਗ ਰਿਹਾ ਜੀ ਕਿ ਜਿਹੜਾ ਲੁਧਿਆਣੇ ਪਰਚਾ ਕਰਿਆ ਸੀ ਉੱਥੇ ਕੋਈ ਕਸਰ ਰਹਿ ਗਈ।
ਪਰਿਵਾਰ ਹੋਣ ਦੇ ਨਾਤੇ?
ਹੂੰ
ਜਿਹੜਾ ਲੁਧਿਆਣੇ ਇਹਨਾਂ ਨੇ ਜੋ ਵੀ ਬਾਈ ਨਾਲ, ਠੀਕ ਹੈ, ਟੌਰਚਰ ਵੀ ਕਰਿਆ, ਜੋ ਵੀ ਕਰਿਆ, ਉੱਥੇ ਕੋਈ ਕਸਰ ਰਹਿ ਗਈ।
ਹੂੰ
ਕਹਿੰਦੇ ਜੀ bhanasidhu ਦਾ ਸਾਨੂੰ ਉਹ ਗੱਲ ਰੜਕ ਰਹੀ ਹੈ ਜਿਹੜੀ ਉਹ ਗੱਡੀ 'ਚ ਬਹਿੰਦਾ ਬਹਿੰਦਾ ਮੀਡੀਆ ਸਾਹਮਣੇ ਕਰ ਗਿਆ ਕਿ ਦਬਣ ਦਬਾਉਣ ਜੇਲ੍ਹਾਂ ਥਾਣਿਆਂ ਤੋਂ ਮੈਂ ਨਹੀਂ ਡਰਦਾ।
ਹੂੰ
ਕਹਿੰਦੇ ਉਹ ਗੱਲ ਰੜਕ ਰਹੀ ਹੈ, ਕਹਿੰਦੇ ਹੁਣ ਅਸੀਂ ਇਹਨੂੰ ਇਹ ਦੱਸਾਂਗੇ ਕਿ ਜੇਲ੍ਹਾਂ ਥਾਣੇ ਹੁੰਦੇ ਕੀ ਨੇ।
ਬਾਈ, ਕਿੰਨੇ ਦਿਨ ਦਾ ਰਿਮਾਂਡ ਲੱਗਿਆ ਪਤਾ ਕੁਛ, ਕਿੰਨੇ ਦਿਨ ਦਾ ਰਿਮਾਂਡ?
ਲੱਗਿਆ ਪਤਾ ਵੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਰਿਮਾਂਡ 29 ਤਰੀਕ ਤੱਕ ਹੈ ਜੀ।
ਹਾਂ।
ਸਰਕਾਰ ਨੂੰ ਇਹ ਗਿਰੀਆਂ ਹਰਕਤਾਂ ਦੇ ਉੱਤਰ ਰਹੀ ਹੈ ਸਰਕਾਰ। ਬਾਕੀ ਸਾਡਾ
ਤੁਹਾਨੂੰ ਵੀ ਕੁਝ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ, ਕੋਈ ਪੁਲਿਸ ਦੇ ਵੱਲੋਂ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ?
ਮੇਰੇ ਹਿਸਾਬ ਨਾਲ ਦੇਖੋ ਜੀ, ਜਿਹੜੀ ਇਹ ਪਹਿਲਾਂ ਵਾਲੀ FIR ਸੀ ਉਹਦੇ ਵਿੱਚ ਤਾਂ ਐਸਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਜਿਹੜੇ ਤੱਕ ਆ FIR ਜਿੱਥੇ ਤੱਕ ਮੈਂ ਪੜ੍ਹੀ ਹੈ ਕਿ ਇਹ 'ਚ 4 ਬੰਦੇ ਇਹਨਾਂ ਨੇ ਅਣਪਛਾਤੇ ਵੀ ਪਾਏ ਨੇ, ਇਹ 'ਚ ਕੁਛ ਵੀ ਹੋ ਸਕਦਾ ਜੀ, ਜਿਹੜੀ ਇਹ FIR ਹੈ ਜੀ।
ਹਾਂਜੀ ਬਾਈ ਜੀ, ਅਮਨ ਜੀ ਚਲੋ।
ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ, ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ 'ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।
ਕੀ ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ ਅਮਨ?
ਇਕੱਠ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ, ਪਹਿਲੀ 29 ਤਰੀਕ ਦੀ ਇਕੱਠ ਦੀ ਕਾਲ ਦਿੱਤੀ ਹੋਈ ਆ। ਇਕੱਠ ਦੀ ਵੀ ਕਾਲ, ਜੋ ਵੀ ਜਥੇਬੰਦੀਆਂ ਤੋਂ ਉਹਦਾ ਪ੍ਰੋਗਰਾਮ ਲਿਖਣਗੇ, ਜੋ ਵੀ ਕਰਨਾ ਪਊ ਬਾਈ, ਜੋ ਵੀ ਸੜਕਾਂ ਜਾਮ ਕਰਨੀਆਂ, ਕੁਛ ਵੀ ਕਰਨਾ ਪੈਣਾ ਗਾ, ਜਿੰਨੇ ਕੁ ਜੋਗੇ ਹੈਗੇ ਆ ਬਾਈ, ਜੇ ਜਿਉਂਦੇ ਰਹੇ ਤਾਂ ਕਰਾਂਗੇ ਜ਼ਰੂਰ।
ਜੇ patiala ਪੁਲਿਸ ਦੀ ਹਿਰਾਸਤ ਤੋਂ ਬਾਅਦ ਕੀ ਇਕੱਠ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ patiala ਨਾ ਹੋਵੇ?
ਬੜਿਆ ਇਕੱਠ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਹੈ, ਪਿੰਡ ਦੀ ਹੀ ਰਹੂਗੀ। ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ। ਜੇ ਸਾਡਾ ਕੋਈ ਪਰਸਨਲ ਮੈਟਰ ਹੈ, ਸਾਡੀ ਕੋਈ ਪਰਸਨਲ ਲੜਾਈ ਹੈ, ਸਾਡੇ ਨਾਲ ਨਾ ਖੜੋ, ਪਰ ਇਹ ਪੰਜਾਬ ਦੀ ਲੜਾਈ ਹੈ। ਤੁਹਾਡੇ ਚਾਰੇ ਪਾਸਿਓਂ ਛਿੱਤਰ ਵੀ ਪੈਣਗੇ, ਤੁਹਾਡੇ ਛਿੱਤਰ ਪੈਣੇ ਤਾਂ ਪੈਣੇ, ਘਰੇ ਆ ਕੇ ਛਿੱਤਰ ਪੈਣਗੇ। ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।